ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਹੋਰ ਠੀਕ ਠਾਕ ਹੋ ਜੀ? ਚੜ੍ਹਦੀ ਕਲਾ ਸਾਰੇ ਜਾਣੇ? ਤੇ ਅੱਜ ਆਪਣਾ ਫਸਟ ਲਾਈਵ ਹੈ ਜੀ YouTube ਦੇ ਉੱਤੇ। ਬੈਠਾ ਸੀ ਗੱਡੀ ਦੇ ਵਿੱਚ, ਮੈਂ ਕਿਹਾ ਚਲੋ ਦੋ ਚਾਰ ਮਿੰਟ ਇੱਕ ਲਾਈਵ ਵੀਡੀਓ ਕਰ ਲੈਂਦੇ ਆ, ਜੇ ਕੋਈ ਭੈਣ ਭਰਾ ਜੁੜਦਾ ਆ ਤਾਂ ਉਹਦੇ ਨਾਲ ਗੱਲ ਕਰ ਲਾਂਗੇ। ਤੇ ਮੈਂ ਹਸਪੀਟਲ ਆਇਆ ਸੀਗਾ ਤੇ ਬਾਹਰ ਬੈਠਾ ਆ, ਹਜੇ ਵਾਰੀ ਆਈ ਨਹੀਂ ਹੈਗੀ, ਤੇ ਮੈਂ ਕਿਹਾ ਚਲੋ ਓਨਾ ਚਿਰ ਗੱਲਬਾਤ ਕਰਦੇ ਆ ਵੀ ਕੋਈ ਜੁੜਦਾ ਹੈ ਆਪਣੇ ਨਾਲ YouTube ਦੇ ਉੱਤੇ ਵੀ ਕਿ ਨਹੀਂ, ਕਿਉਂਕਿ YouTube ਦੇ ਉੱਤੇ ਕਦੇ ਲਾਈਵ ਨਹੀਂ ਕੀਤਾ। ਦਰਅਸਲ ਲਾਈਵ ਆਉਣ ਦੀ ਇੱਕ ਲਾਈਵ ਆਉਣ ਦਾ ਇੱਕ ਇਹ ਰੀਜ਼ਨ ਸੀਗਾ ਕਿ ਮੈਂ ਜਾਣਨਾ ਚਾਹੁੰਦਾ ਸੀਗਾ ਕਿ ਤੁਹਾਡੀ ਪਸੰਦ ਬਾਰੇ, ਕਿਉਂਕਿ ਮੈਂ ਕਾਫੀ ਤਰੀਕਿਆਂ ਦੀਆਂ ਵੀਡੀਓ ਜਿਹੜੀਆਂ ਆ YouTube ਦੇ ਉੱਤੇ ਅਪਲੋਡ ਕਰ ਚੁੱਕਿਆ ਆ ਤੇ ਕੋਈ ਜ਼ਿਆਦਾ ਵਧੀਆ ਐਵੇਂ ਕਹਿ ਦੇਵਾਂ ਰਿਸਪੌਂਸ ਨਹੀਂ ਮਿਲ ਰਿਹਾ। ਮੈਂ ਜਿੱਦਾਂ ਕਹਿ ਦਈਏ ਕਿ ਇੱਕ ਪੋਡਕਾਸਟ ਦੇ ਤਰੀਕੇ ਨਾਲ ਵੀ ਗੱਲਬਾਤ ਵਾਲੀਆਂ ਵੀਡੀਓ, ਵਲੋਗ ਵੀ ਅਪਲੋਡ ਕਰ ਚੁੱਕਿਆ ਹਾਂ ਤੇ ਪੰਜਾਬ ਦੇ ਨਾਲ ਰਿਲੇਟਡ ਜਿਹੜੇ ਪੰਜਾਬ ਦੇ ਉੱਤੇ ਮੁੱਦੇ ਹੁੰਦੇ ਆ ਕੋਈ ਵੀ, ਉਹਨਾਂ ਦੇ ਨਾਲ ਰਿਲੇਟਡ ਵੀ ਕਾਫੀ ਵੀਡੀਓ ਜਿਹੜੀਆਂ ਹੁਣ ਤੱਕ ਮੈਂ ਕੀਤੀਆਂ ਆ ਤੇ ਕੁਝ ਜ਼ਿਆਦਾ ਵਧੀਆ ਰਿਸਪੌਂਸ ਨਹੀਂ ਮਿਲਿਆ ਹੈਗਾ। ਤੇ ਮੈਂ ਸੋਚਦਾ ਸੀਗਾ ਵੀ ਮੈਂ ਜਿਹੜੇ ਮੇਰੀ ਵੀਡੀਓ ਦੇਖਦੇ ਆ, ਜਿਹੜੇ ਸਿੰਪਲ ਯਾਨੀ ਕਿ ਹਰ ਰੋਜ਼ ਜਦੋਂ ਮੈਂ ਵੀਡੀਓ ਅਪਲੋਡ ਕਰਦਾ ਆ, ਜਿਹੜੇ ਵੀ ਮੇਰੀ ਵੀਡੀਓ ਨੂੰ ਵਾਚ ਕਰਦੇ ਆ, ਮੈਂ ਉਹਨਾਂ ਦੀ ਇੱਕ ਰਾਏ ਜਾਣਨੀ ਚਾਹੁੰਦਾ ਸੀਗਾ ਵੀ ਕਿਹੋ ਜਿਹੀਆਂ ਵੀਡੀਓ ਤੁਹਾਨੂੰ ਪਸੰਦ ਆ, ਕਿਉਂਕਿ ਮੈਂ ਚਾਹੁੰਦਾ ਸੀਗਾ ਵੀ ਪਤਾ ਲੱਗ ਸਕੇ ਤੁਹਾਡੀ ਚੋਇਸ ਦਾ। ਤੇ ਪਤਾ ਫੇਰ ਹੀ ਲੱਗ ਸਕਦਾ ਹੈ ਵੀ ਜੇ ਤੁਸੀਂ ਕਮੈਂਟ ਕਰਕੇ ਦੱਸੋਗੇ ਤੁਹਾਨੂੰ ਵਲੋਗ ਦੇਖਣੇ ਪਸੰਦ ਆ ਜਾਂ ਤੁਹਾਨੂੰ ਕੋਈ ਸਟੋਰੀ ਟਾਈਪ ਜਾਂ ਪੋਡਕਾਸਟ ਦੇਖਣੇ ਪਸੰਦ ਆ, ਜਿੱਦਾਂ ਦੀਆਂ ਵੀ ਤੁਹਾਨੂੰ ਵੀਡੀਓ ਇੱਦਾਂ ਦੀਆਂ ਦੇਖਣੀਆਂ ਪਸੰਦ ਆ, ਵਲੋਗ ਯਾਨੀ ਕਿ ਅਸੀਂ ਕੋਈ ਤੁਹਾਨੂੰ ਨਵੀਆਂ ਨਵੀਆਂ ਲੋਕੇਸ਼ਨਾਂ ਦਿਖਾ ਲਈਏ ਜਾਂ ਕਿਸੇ ਵੀ ਤਰ੍ਹਾਂ ਦੀਆਂ ਤੁਹਾਨੂੰ ਇੱਦਾਂ ਦੀਆਂ ਵੀਡੀਓ ਪਸੰਦ ਆ, ਤਾਂ ਆਪਣੀ ਰਾਏ ਜਿਹੜੀ ਆ ਜ਼ਰੂਰ ਦਿਓ, ਕਮੈਂਟ ਜ਼ਰੂਰ ਕਰਿਓ ਤੇ ਦੱਸਿਓ ਤੁਹਾਨੂੰ ਕਿਹੋ ਜਿਹੀਆਂ ਵੀਡੀਓ ਦੇਖਣੀਆਂ ਪਸੰਦ ਆ, ਤੇ ਆਪਾਂ ਉਸ ਹਿਸਾਬ ਦੀ ਕੋਸ਼ਿਸ਼ ਕਰਾਂਗੇ ਵੀ ਆਪਾਂ ਉੱਦਾਂ ਦੀਆਂ ਹੀ ਵੀਡੀਓ ਬਣਾ ਸਕੀਏ। ਇਹ ਸੀਗਾ ਮੇਨ ਰੀਜ਼ਨ ਅੱਜ ਲਾਈਵ ਆਉਣ ਦਾ, ਤੇ ਮੈਂ ਕਿਹਾ ਚਲੋ ਤੁਹਾਡੇ ਨਾਲ ਗੱਲਬਾਤ ਕਰਦੇ ਹਾਂ ਤੇ ਆਪਣੀ ਰਾਏ ਜ਼ਰੂਰ ਦਿਓ ਕਮੈਂਟਾਂ ਦੇ ਵਿੱਚ, ਦੱਸਿਓ ਜ਼ਰੂਰ, ਕਿਉਂਕਿ ਲਾਈਵ ਤੇ ਕੋਈ ਨਹੀਂ ਜੁੜਿਆ ਹਜੇ ਤੱਕ, ਕਿਉਂਕਿ ਪਹਿਲਾ ਲਾਈਵ ਆ ਤੇ ਨਹੀਂ ਪਤਾ ਕਿਸੇ ਨੂੰ ਵੀ, ਤੇ ਜ਼ਰੂਰ ਆਪਣੀ ਰਾਏ ਜ਼ਰੂਰ ਦਿਓ, ਠੀਕ ਹੈ ਜੀ। ਤੇ ਆਪਾਂ ਲਾਈਵ the and ਕਰ ਦੇਣਾ ਹੈ ਹੁਣੇ ਹੀ, ਕਿਉਂਕਿ ਮੈਂ ਕੰਮ ਤੇ ਵੀ ਜਾਣਾ ਹੈ ਤੇ ਪਹਿਲਾਂ ਅਪੋਇੰਟਮੈਂਟ ਹੈ, ਉਹ ਤੋਂ ਬਾਅਦ 'ਚ ਮੈਂ ਕੰਮ ਤੇ ਜਾਣਾ ਹੈ। ਮੈਂ ਕੰਮ ਵਾਲੇ ਕੱਪੜੇ ਪਾ ਕੇ ਤੇ ਗੱਡੀ 'ਚ ਬੈਠਾ ਸੀਗਾ, ਮੈਂ ਕਿਹਾ ਆਪਣੀ ਅਪੋਇੰਟਮੈਂਟ ਅਟੈਂਡ ਕਰਕੇ ਉਹ ਤੋਂ ਬਾਅਦ ਨਾਲ ਹੀ ਕੰਮ ਤੇ ਚਲੇ ਜਾਣਾ ਹੈ। ਤੇ ਇਸ ਕਰਕੇ ਮੈਂ ਕਿਹਾ ਚਲੋ ਬੈਠੇ ਬੈਠੇ ਓਨਾ ਚਿਰ ਵੀ ਇੱਕ ਵੀਡੀਓ ਛੋਟੀ ਜਿਹੀ ਬਣਾ ਲਈਏ ਵੀ ਜਿਹਦੇ ਨਾਲ ਸਾਨੂੰ ਪਤਾ ਲੱਗ ਸਕੇ ਵੀ ਤੁਹਾਨੂੰ ਕਿਹੋ ਜਿਹੀਆਂ ਵੀਡੀਓ ਦੇਖਣੀਆਂ ਪਸੰਦ ਆ। ਦੱਸਿਓ ਜ਼ਰੂਰ ਕਮੈਂਟ ਕਰਕੇ ਜੀ। ਓਕੇ ਜੀ, ਮਿਲਦੇ ਹਾਂ ਨੈਕਸਟ ਵੀਡੀਓ 'ਚ। ਚੰਗਾ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।